ਬੀਤੇ ਕੁਝ ਦਿਨ ਪਹਿਲਾਂ ਇੱਕ ਮਾਮਲਾ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਇਆ, ਜਿਸ ਦੇ ਵਿੱਚ 20 ਤੋਂ 21 ਸਾਲ ਦੇ ਨੌਜਵਾਨਾਂ ਵੱਲੋਂ ਲੁੱਟ ਖੋਹ ਕਰਨ ਪਿੱਛੇ ਇੱਕ ਵਿਅਕਤੀ ਦਾ ਹੱਥ ਵੱਢ ਦਿੱਤਾ। ਹਾਲਾਂਕਿ ਪਹਿਲਾਂ ਇੱਕ ਵਿਅਕਤੀ ਦਾ ਹੱਥ ਵੱਢਿਆ ਗਿਆ ਸੀ ਤੇ ਉਸ ਤੋਂ 8 ਦਿਨ ਬਾਅਦ ਇੱਕ ਵਿਅਕਤੀ ਦਾ ਦੁਬਾਰਾ ਉਹਨਾਂ ਹੀ 20 ਤੋਂ 21 ਸਾਲ ਦੇ ਨੌਜਵਾਨਾਂ ਵੱਲੋਂ ਹੱਥ ਵੱਢਿਆ ਗਿਆ ਹੈਗਾ। ਉਹਨਾਂ ਦੋਨਾਂ ਦੀ ਜਿਹੜੀ ਉਹ ਗ੍ਰਿਫਤਾਰੀ ਹੋਈ ਹੈ। ਇੱਕ ਇਸ ਵਕਤ ਜਿਹੜਾ ਹੈਗਾ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਲ੍ਹ ਦੇ ਵਿੱਚ ਪਹਿਲਾਂ ਹੀ ਹੈਗਾ ਹੈ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਨ ਨਾਲ ਲਈ ਸਾਡੇ ਨਾਲ ADCP 1 Tejveer Singh Hundal ਹੋਰੀ ਨੇ। ਸਰ, ਜਿਸ ਤਰੀਕੇ ਦੇ ਨਾਲ ਪਹਿਲਾ ਹੱਥ ਵੱਢਿਆ, ਉਸ ਤੋਂ ਬਾਅਦ 8 ਦਿਨਾਂ ਬਾਅਦ ਇੱਕ ਹੋਰ ਵਿਅਕਤੀ ਦਾ ਹੱਥ ਵੱਢਿਆ ਗਿਆ, ਇਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕੀ ਕੁਝ ਪੂਰਾ ਮਾਮਲਾ ਹੈਗਾ ਹੈ ਤੇ ਇਹ ਕਿਸ ਤਰੀਕੇ ਦੇ ਨਾਲ ਜਾਂ ਫਿਰ ਕਿਸ ਬੇਸ ਦੇ ਉੱਪਰ ਇਹ ਸਾਰਾ ਕੁਝ ਕੰਮ ਕਰਦੇ ਨੇ?
ਬੇਸਿਕਲੀ ਇਹ ਵਿਹਲੜ ਕਿਸਮ ਦੇ ਆਦਮੀ ਹੈ ਜੀ। ਇਹ ਅਲੱਗ-ਅਲੱਗ ਜਗ੍ਹਾ ਤੋਂ ਸ਼ਹਿਰ 'ਚ ਜਿੱਥੇ ਸੁੰਨਸਾਨ ਜਾਂ ਹਨੇਰੇ ਦਾ ਫਾਇਦਾ ਲੈਂਦੇ ਹੋਏ ਆਉਂਦੇ ਜਾਂਦੇ ਰਾਹਗੀਰਾਂ ਨੂੰ ਟਾਰਗੇਟ ਕਰਦੇ ਸੀ। ਇਹਨਾਂ ਦਾ ਮੁੱਦਾ ਇਹ ਹੁੰਦਾ ਸੀ ਆਪਣੀਆਂ ਲੋੜਾਂ ਪੂਰੀਆਂ ਕਰਨ ਨੂੰ ਜਾਂ ਕਿਸੇ ਦਾ ਮੋਬਾਈਲ ਖੋਹ ਲਿਆ ਜਾਂ ਕੈਸ਼ ਜਿੰਨਾ ਵੀ ਮਿਲਦਾ ਸੀ ਖੋਹ ਲੈਂਦੇ ਸੀ। ਇਹ ਇਹਨਾਂ ਤੇ ਪਹਿਲਾਂ ਵੀ ਜਿਹੜੇ ਆ ਪਰਚੇ ਦਰਜ ਆ ਔਰ ਕ੍ਰਿਮੀਨਲ ਬੈਕਗ੍ਰਾਉਂਡ ਆ ਇਹਨਾਂ ਦੀ। ਸ਼ਹਿਰ ਦੇ ਅਲੱਗ-ਅਲੱਗ ਏਰੀਏ ਦੇ ਵਿੱਚ ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ। ਫਰਦਰ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰ ਰਹੇ ਹਾਂ। ਜੋ ਵੀ ਇਹਨਾਂ ਵੱਲੋਂ ਸਾਡੇ ਵੱਲ ਰਿਕਵਰੀ ਹੋਏਗੀ ਜਾਂ ਹੋਰ ਵਾਰਦਾਤਾਂ ਮੰਨਣਗੇ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਟੋਟਲ ਇਹ ਤਿੰਨ ਤਿੰਨ ਹੈਗੇ ਨੇ ਤੇ ਤਿੰਨਾਂ ਦੀ ਏਜ ਕੀ ਕੀ ਹੈ, ਦੱਸ ਦਿਓ?
ਇਹ 20-21 ਸਾਲ ਦੇ ਹੈਗੇ ਨੇ ਜੀ। ਤਿੰਨਾਂ ਨੇ ਗੈਂਗ ਬਣਾਇਆ ਹੋਇਆ। ਇੱਕ ਇਹਨਾਂ ਦੇ ਆਲਰੇਡੀ ਥੋੜ੍ਹੇ ਦਿਨ ਪਹਿਲਾਂ ਸਾਡੇ ACP cantt ਨੇ ਅਰੈਸਟ ਪਾਈ ਆ। ਉਹ ਪੁਰਾਣਾ ਮੁਕੱਦਮਾ ਸੀਗਾ 363 66 ਦਾ IPC ਦਾ, ਉਹਦੇ ਵਿੱਚ ਜੇਲ੍ਹ 'ਚ। ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਅਰੈਸਟ ਪਾ ਕੇ ਪੁੱਛਗਿੱਛ ਕਰਾਂਗੇ ਔਰ ਦੋ ਆਲਰੇਡੀ ਸਾਡੇ ਕੋਲ ਨੇ।
ਅੱਛਾ, 20 21 ਸਾਲ ਦੀ ਉਮਰ ਦੇ ਵਿੱਚ ਇੰਨੀ ਬਰੂਟਲ ਤਰੀਕੇ ਦੇ ਨਾਲ ਕਿਸੇ ਦਾ ਹੱਥ ਵੱਢ ਦੇਣਾ ਜਾਂ ਫਿਰ ਲੁੱਟਾਂ ਖੋਹਾਂ ਪਿੱਛੇ ਇਹ ਵਾਰਦਾਤਾਂ ਕਰਨੀਆਂ, ਮੇਨ ਵੱਡਾ ਰੀਜ਼ਨ ਕੀ ਸੀਗਾ ਇਹ ਲੁੱਟਾਂ ਖੋਹਾਂ ਦਾ?
ਬੇਸਿਕਲੀ ਪਹਿਲਾਂ ਤੇ ਡਰਾਉਂਦੇ ਆ ਜੀ ਕਿਸੇ ਨੂੰ, ਜਦੋਂ ਅਗਲਾ ਨਹੀਂ ਡਰਦਾ ਫਿਰ ਉਹਦੇ ਅਟੈਕ ਕਰਦੇ ਆ, ਫਿਰ ਅਟੈਕ ਕਰਕੇ ਫਿਰ ਉਹਦੇ ਤੋਂ ਲੁੱਟ ਖੋਹ ਕਰਦੇ ਆ। ਤਾਂ ਹੀ ਹੁਣ ਪੁਲਿਸ ਵੱਲੋਂ ਕੀਤੀ ਹੋਈ ਸਖਤੀ ਤੇ ਜਿੰਨੀਆਂ ਵੀ ਸ਼ਹਿਰ 'ਚ ਵਾਰਦਾਤਾਂ ਨੇ ਟਰੇਸ ਕਰ ਰਹੇ ਆ ਔਰ ਇਹਨਾਂ ਤੇ ਸਖਤੀ ਕੀਤੀ ਜਾ ਰਹੀ ਹੈ, ਪੂਰਨ ਸਖਤੀ ਰਹੇਗੀ ਇੱਦਾਂ ਹੀ। ਮਾਨਯੋਗ CP ਸਾਹਿਬ ਬਹੁਤ ਇਸ ਗੱਲ ਨੂੰ ਗੰਭੀਰਤਾ ਨਾਲ ਲੈ ਰਹੇ ਨੇ ਕਿ ਸ਼ਹਿਰ 'ਚ ਹਰ ਸ਼ਹਿਰ ਵਾਸੀ ਦੀ ਜਾਨ ਮਾਲ ਦੀ ਰਾਖੀ ਪੁਲਿਸ ਦੀ ਜ਼ਿੰਮੇਵਾਰੀ।
ਇਹ ਮੇਨ ਕਿਹੜਾ ਜਿਹੜਾ ਹੈਗਾ ਸਪੈਸੀਫਿਕ ਏਰੀਆ ਦੇਖਦੇ ਸੀਗੇ ਜਿਸ ਜਗ੍ਹਾ ਦੇ ਉੱਪਰ ਜ਼ਿਆਦਾ ਵਾਰਦਾਤ ਕਰਦੇ ਸੀਗੇ? ਕਿਉਂਕਿ ਦੋ ਵਾਰ ਇਹ ਵਾਰਦਾਤ ਕਰ ਚੁੱਕੇ ਆ, ਦੋਨਾਂ ਦੇ ਵਿੱਚ ਹੱਥ ਵੱਢਿਆ ਹੈਗਾ ਇਹਨਾਂ ਨੇ।
ਇਹ ਜੀ ਅਲੱਗ-ਅਲੱਗ ਸ਼ਹਿਰ ਦੇ ਏਰੀਏ ਕਿਤੇ ਵੀ ਜਿੱਥੇ ਸੁੰਨਸਾਨ ਰਾਤ ਦੇ ਟਾਈਮ, ਮੋਸਟਲੀ ਰਾਤ ਦੇ ਟਾਈਮ ਹੀ ਵਾਰਦਾਤ ਕਰਦੇ ਸੀ ਕਿਉਂਕਿ ਰਾਤ ਨੂੰ ਟ੍ਰੈਫਿਕ ਘੱਟ ਹੁੰਦਾ। ਜਿੱਦਾਂ ਬਲਟਨ ਪਾਰਕ ਹੋਇਆ, ਇੱਧਰ ਅਲੱਗ-ਅਲੱਗ ਸ਼ਹਿਰ ਦੇ ਏਰੀਏ ਵਿੱਚ, ਮਾਡਲ ਟਾਊਨ 7 ਨੰਬਰ 'ਚ ਅਲੱਗ-ਅਲੱਗ ਜਗ੍ਹਾ 'ਚ ਇਹ ਜਿਹੜੀਆਂ ਵਾਰਦਾਤਾਂ ਕਰਦੇ ਸੀ।
ਤੇ ਟੋਟਲ ਇਹਨਾਂ ਦੀ ਜਿਹੜੀ ਹੈਗੀ ਹੈ ਉਹ ਬੈਕਗ੍ਰਾਉਂਡ ਕੀ ਹੈਗੀ ਹੈ? ਪਹਿਲਾਂ ਤੋਂ ਇਹ ਇਸ ਮਾਮਲੇ ਦੇ ਵਿੱਚ ਰਹੇ ਗ੍ਰਸਤ ਸੀਗੇ ਜਾਂ ਫਿਰ ਇਸ ਤੋਂ ਇਲਾਵਾ?
ਇਹ ਬਿਲਕੁਲ ਕ੍ਰਿਮੀਨਲ ਬੈਕਗ੍ਰਾਉਂਡ ਆ ਜੀ ਇਹਨਾਂ ਦੀ। ਕੁਝ ਵਾਰਦਾਤਾਂ ਸ਼ਹਿਰ ਦੀਆਂ ਅਲੱਗ-ਅਲੱਗ ਥਾਣਿਆਂ ਦੀਆਂ ਮੰਨੇ ਵੀ ਹੋਏ ਨੇ ਔਰ ਆਲਰੇਡੀ ਇੱਕ ਦੋਸ਼ੀ ਇਹਨਾਂ ਚੋਂ ਜੇਲ੍ਹ 'ਚ ਵੀ ਜਾ ਚੁੱਕਾ ਕਿਉਂਕਿ ਬੜਾ ਗੰਭੀਰ 363 66 ਦਾ ਪਰਚਾ ਦਰਜ ਹੈ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਫੈਮਿਲੀ ਬੈਕਗ੍ਰਾਉਂਡ ਇਹ ਨਾਰਮਲ ਫੈਮਿਲੀ ਚੋਂ ਹੈ ਜੀ ਔਰ ਛੋਟੀ ਏਜ 'ਚ ਇਹ ਕ੍ਰਿਮੀਨਲ ਬਣ ਗਏ ਆ। ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ, ਕਾਫੀ ਵਾਰਦਾਤਾਂ ਕੀਤੀਆਂ ਨੇ ਸ਼ਹਿਰ ਦੇ ਵਿੱਚ, ਉਹ ਵੀ ਅਸੀਂ ਟਰੇਸ ਕਰ ਰਹੇ
ਇਹ ਤਿੰਨ ਹੈਗੇ ਨੇ, ਤਿੰਨਾਂ ਦਾ ਕੀ ਕੀ ਨਾਮ ਥੋੜਾ ਦੱਸ ਸਕਦੇ ਹੋ?
ਹਾਂ। ਨਾਮ ਮੈਨੂੰ ਹੁਣ ਇਸ ਵੇਲੇ ਯਾਦ ਨਹੀਂ ਵੈਸੇ, ਕੀ ਕੀ ਨਾਮ?
ਵਰੁਣ, ਅੰਕਿਤ ਜਿਹੜੇ ਅਸੀਂ ਦੋ ਗ੍ਰਿਫਤਾਰ, ਵਰੁਣ ਔਰ ਅੰਕਿਤ ਜਿਹੜੇ ਆ ਗ੍ਰਿਫਤਾਰ ਕਰ ਚੁੱਕੇ ਆ। ਇੱਕ ਦੀ ਜਿਹੜੀ ਅਰੈਸਟ ਪਾਉਣੀ ਬਾਕੀ, ਉਹ ਅਜੇ ਜੇਲ੍ਹ ਦੇ ਵਿੱਚ।
ਅੱਛਾ, ਇੱਕ ਮਾਮਲਾ ਹੋਰ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋਇਆ, ਜਿਸ ਦੇ ਵਿੱਚ ਲੜਕੀ ਦੇ ਨਾਲ ਛੇੜਛਾੜ ਹੋਈ ਹੈ ਸੋਢਲ ਮੰਦਿਰ ਦੇ ਸ਼ਾਇਦ ਦੀ। ਇਹ ਕੀ ਪੂਰਾ ਮਾਮਲਾ ਹੈਗਾ?
ਇਹ ਡਿਵੀਜ਼ਨ ਨੰਬਰ 8 ਦਾ ਮਾਮਲਾ ਹੈ ਜੀ। ਲੜਕੀ ਆਪਣੇ ਬ੍ਰਦਰ ਦੇ ਨਾਲ ਸੋਢਲ ਮੰਦਰ ਵੱਲੋਂ ਮੱਥਾ ਟੇਕ ਕੇ ਸ਼ਾਮ ਨੂੰ ਆ ਰਹੀ ਸੀ ਤੇ ਕੁਝ ਲੜਕਿਆਂ ਨੇ ਇਹਨੂੰ ਛੇੜਛਾੜ ਕੀਤੀ ਔਰ ਇਹਦੇ ਬ੍ਰਦਰ ਨੇ ਉਹਨਾਂ ਦੇ ਨਾਲ ਹੱਥੋਂ ਪਾਈ ਕੀਤੀ, ਜਿਹਦੇ 'ਚ ਇਹਨੇ ਬੰਦੇ ਬੁਲਾ ਕੇ ਹੋਰ ਉਹਨਾਂ ਕੋਲੋਂ ਇੱਕ ਇਲੀਗਲ ਵੈਪਨ ਵੀ ਸੀਗਾ। ਸਾਨੂੰ ਇਨਫੋਰਮੇਸ਼ਨ ਮਿਲੀ ਔਰ ਸਾਡੇ SHO ਸਾਹਿਬ ਮੌਕੇ ਤੇ ਗਏ ਡਿਵੀਜ਼ਨ ਨੰਬਰ 8, ਮੌਕੇ ਤੇ ਜਾ ਕੇ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਕੋਲੋਂ ਇੱਕ ਜਿਹੜਾ ਕੰਟਰੀ ਮੇਡ ਪਿਸਟਲ ਔਰ ਚਾਰ ਲਾਈਵ ਕਾਰਟ੍ਰਿਜਸ ਔਰ ਇੱਕ ਮੈਗਜ਼ੀਨ ਮਿਲਿਆ।
ਇਹ ਪਹਿਲਾਂ ਵੀ ਵਾਰਦਾਤ ਮਤਲਬ ਕੋਈ ਕਰਦੇ ਸੀਗੇ ਜਾਂ ਫਿਰ?
ਜੀ, ਇਹਨਾਂ ਦੇ ਅਸੀਂ ਜੋ ਚੈੱਕ ਕੀਤਾ, ਪਹਿਲਾਂ ਵੀ ਇੱਕ ਬੰਦੇ ਤੇ ਆਰਮਜ਼ ਐਕਟ ਦਾ ਪਰਚਾ ਦਰਜ ਆ ਔਰ ਫਰਦਰ ਜਿਹੜਾ ਅਸੀਂ ਇਹਨਾਂ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰ ਰਹੇ ਹਾਂ।
ਕੀ ਨਾਮ ਹੈ ਤੇ ਕੀ ਬੈਕਗ੍ਰਾਉਂਡ ਹੈ ਇਸ ਦੀ?
ਬੈਕਗ੍ਰਾਉਂਡ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੀ ਹੈ ਜੀ। ਹਾਂਜੀ।
ਅੱਛਾ, family background?
Family background normal ਆ ਇਹਨਾਂ ਦੀ। ਵੈਸੇ ਆਪ ਥੋੜਾ ਜਿਹਾ ਇਹਨਾਂ ਨੇ ਅੱਗੇ ਤੋਂ ਅੱਗੇ ਵੈਪਨ ਕੀਤਾ ਸੀ, ਪੁੱਛਗਿੱਛ ਕਰ ਰਹੇ ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ADCP 1 ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ, ਪ੍ਰੋਪਰ ਤਰੀਕੇ ਦੇ ਨਾਲ ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਜੋ ਦੋ ਵਾਰਦਾਤਾਂ ਜਲੰਧਰ ਦੇ ਵਿੱਚ ਲਗਾਤਾਰ ਹੋਈਆਂ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, ਜਲੰਧਰ।